ਉਹ ਦੇਖਣਾ ਪਹਿਲਾਂ, ਫਿਰ ਚੈੱਕ ਕਰਾਂਗੇ। ਐਨ ਬੜੇ ਉਹ ਲੱਗਾ ਮੈਂ ਕਿੱਧਰ ਮੜਾ ਉਹ ਵੇਖ ਕੇ ਨਾ
ਇਹ ਤਾਂ ਲੱਗ ਜਾਏਗਾ, ਬਾਹਰ ਸਮਝ ਲੱਗ ਜਾਏਗਾ।
ਐਨ ਮੁੜੇ ਫਿਰ ਕੋਈ ਐਨ ਮੁੜੇ ਫਿਰ ਲੱਗ ਪਤਾ ਚੱਲਦਾ।
ਦੇਖੋ ਜੋ ਹੋਇਆ ਨਾ, ਐਵੇਂ ਕੋਈ ਝੂਠ ਵਾਧਾ ਚੜਾ ਕੇ ਗੱਲ ਕਰਨੀ।
ਹਾਂਜੀ, ਬਿਲਕੁਲ, ਨਹੀਂ ਨਹੀਂ, ਬਿਲਕੁਲ, ਹਾਂਜੀ ਹਾਂਜੀ।
ਇੱਕ ਮੇਰੀ ਵਾਈਫ ਦੀਆਂ ਚਾਰ ਚੂੜੀਆਂ ਸੀਗੀਆਂ, ਉਹ ਆ ਜਿਹੜਾ ਪਰਸ ਤੇ ਸੌ ਪਾਉਂਡ ਹੈਗਾ ਸੀ,
ਹਾਂਜੀ।
ਸੌ ਪਾਉਂਡ।
ਸੌ ਕੁ ਪਾਉਂਡ ਦਾ, ਤੇ ਉਹ ਵੀ ਛੋਟੇ ਛੋਟੇ ਨੋਟ, ਕੋਈ ਦਸ ਦਾ, ਕੋਈ ਪੰਜ ਦਾ, ਕੋਈ ਕਰਕੇ ਤੇ ਸੌ ਪਾਉਂਡ ਹੈਗਾ।
ਠੀਕ ਹੈ।
ਠੀਕ ਹੈ।
ਇੱਕ ਮੁੰਦਰੀ ਗਈ, ਕੀ ਕੀ ਦੱਸਿਆ?
ਤਿੰਨ ਮੁੰਦਰੀਆਂ। ਆਜੋ ਉੱਧਰ ਆਜੋ, ਮੈਂ ਇੱਧਰ ਜਾਣਾ।
ਹਾਂਜੀ।
ਅੱਜ ਭਾਜੀ ਦੀ ਵੀ ਜਾਂਚ ਕਰਦੇ ਹੋਏ ਕਰਦੀ ਇੱਕ। ਜੇ ਨਾ ਉਹ ਫਾਸਟ ਵੇ ਦੇ ਮਾਲਕ ਨਾ।
ਲੱਗੀ ਸੀ ਐਦਾਂ ਦੀ ਲੋਕ ਜਿਹਾ, ਉਹ ਤੋੜ ਲਿਆ, ਪਰ ਇਹਦੇ 'ਚ ਕੁਝ ਹੈਗਾ ਨਹੀਂ ਸੀ।
ਹਾਂ ਹਾਂ। ਮੈਨੂੰ ਫੁੱਲਾ ਫਾਲੀ ਹੋਈ ਨਹੀਂ।
ਫੋਲਾ ਫੋਲੀ ਤਾਂ ਪੂਰੀ ਆ, ਦਰਾਜ ਦਰੂ ਬਾਹਰ ਆਏ ਸਾਰੇ ਇਸ ਪੋਜੀਸ਼ਨ 'ਚ ਸੀ। ਆਹ ਬੈਗ ਬੂਗ ਸਾਰੇ ਫੋਲੇ ਜਿਹੜੇ ਟੁੱਟੇ ਇੱਧਰ। ਉਹਦੇ ਕੀ ਪਤਾ ਕੀ ਕੀ ਕੋਈ ਯਾਦ ਆਈ ਬਾਅਦ 'ਚ, ਕੀ ਕੀ ਗਿਆ ਤੇ ਕੀ ਨਹੀਂ।
ਇਹ ਕੋਈ ਨਹੀਂ ਰਾਮ। ਕਿਲੋ ਦੇ ਦਿਆ।
ਅੱਛਾ, ਉਹ ਆਹੋ, ਮੈਂ ਸਮਝ ਗਿਆ।
ਬਾਹਰ ਚਾਰ ਲਾ ਦੀ ਨਾ। ਉਹ ਉੱਥੇ ਲੱਗ ਗਿਆ। ਉੱਥੇ ਪਤਾ ਨਹੀਂ ਕਰਦੇ।
ਅੱਛਾ, ਕਰਦੇ ਨਹੀਂ ਹਲੇ ਵੀ।
ਉਹ ਨੱਬੇ ਕੁ ਦਿਨ ਮੈਂ ਉੱਥੇ ਲਾਏ।
ਇੱਕ ਸੋਨੇ ਦੀ ਚੇਨ।
ਉੱਥੇ ਲਾ ਦੇ ਉਹਦੇ।
ਸੋਨੇ ਦੀ ਕਿੰਨੇ ਤੋਲੇ ਦੀ ਹੋਏਗੀ?
ਚਾਰ ਸਾਢੇ ਚਾਰ ਸੌ ਰੁਪਏ ਦੇ ਗਏ।
ਰਾਜਸਥਾਨ ਲਾ ਕੇ ਨਾ ਨੌ ਤਿੰਨ ਮਹੀਨੇ ਪੰਜਾਬ ਆ ਗਿਆ।
ਹੂੰ।
ਪੰਜਾਬ ਫਸ ਕੇ ਬਾਰਡਰ ਤੇ ਰਿਹਾ।
ਇੱਕ ਡਾਇਮੰਡ ਲੱਗਾ ਲਾਕਟ।
ਖਾਸੇ।
ਹਾਂ, ਫਸ ਗਿਆ।
ਇੱਕ ਡਾਇਮੰਡ ਦਾ।
ਹਾਂਜੀ।
ਹਾਂਜੀ। ਬੁਲਬੁਲੇ, ਇੱਕ ਸੂਟ ਰੱਖਿਆ ਮੇਰਾ, ਉਹ ਧੋ ਦੀ ਪੈ ਕੇ ਹੈ। ਉਹ ਮੈਂ ਰੱਖਿਆ ਥੱਲੇ, ਸਾਬਣ ਨਾਲ ਧੋ ਲਵੇ।
ਦਸ ਹਜ਼ਾਰ ਗਿਆ ਜੇ।
ਦਸ ਹਜ਼ਾਰ ਕੈਸ਼ ਕੈਸ਼ ਹੈਗਾ ਵਾ ਇੰਡੀਅਨ ਬਾਰਾਂ ਵੀਹ ਹਜ਼ਾਰ ਰੁਪਏ,
ਹਾਂ।
ਤੇ ਪਾਉਂਡ ਹੈਗੇ ਆ ਯੂਕੇ ਦੇ ਸੌ ਪਾਉਂਡ।
ਤੇ ਮੈਨੂੰ ਕੂੜੇ ਕੂੜੇ ਵਾਲੇ ਤੇ ਨਹੀਂ ਲੱਗਦੇ।
ਪਹਿਲਾਂ ਸਾਡੀ ਜੁਆਇੰਟ ਫੈਮਿਲੀ ਹੈ, ਤਿੰਨ ਚਾਰ ਫੈਮਲੀਆਂ ਰਹਿੰਦੀਆਂ।
ਹਾਂਜੀ ਹਾਂਜੀ।
ਸਾਰਿਆਂ ਦੇ ਦਰਵਾਜ਼ੇ ਨੇ ਚੈੱਕ ਕੀਤੇ ਪਹਿਲਾਂ ਖੋਲ੍ਹਣ ਦੀ ਕੋਸ਼ਿਸ਼। ਹਾਂਜੀ, ਨਹੀਂ, ਦਰਵਾਜ਼ੇ
ਇਹ ਲੋਕ ਤੇ ਨਹੀਂ ਹੋਣੀ ਅਲਮਾਰੀ?
ਇਹ ਨਹੀਂ ਇੱਧਰ ਆਏ ਨੇ।
ਨਹੀਂ, ਅਲਮਾਰੀ ਬਾਹਰ ਵਾਲੀ, ਬਾਹਰ ਵਾਲੀ, ਬਾਹਰ ਵਾਲੀ, ਅੱਗੇ ਬਾਹਰ ਹੈ, ਅਲਮਾਰੀ ਬਾਹਰ ਹੈ।
ਲੋਕ ਨਹੀਂ, ਮੇਰਾ ਢੋਇਆ ਹੈ ਸਾਹਮਣੇ ਲੱਕੜ ਦੇ।
ਅਰੇ ਗਹਿਣਾ ਕੁਝ ਬਚ ਗਿਆ ਵਾ, ਥੋੜਾ ਲੈ ਗਿਆ ਗਹਿਣਾ ਵਿੱਚ, ਇਹ ਗਹਿਣਾ ਪਿਆ ਉਹ ਬਚ ਗਿਆ,
ਮੇਨ ਸਾਡਾ ਬਚ ਗਿਆ।
ਹਾਂਜੀ ਹਾਂਜੀ, ਚਲੋ।
ਉਹ ਵੱਡਾ ਜਿਹੜਾ
ਮੇਨ ਆ ਮੇਰੀ ਬੇਟੀ ਆਈ ਬਾਹਰੋਂ,
ਉਹ ਬਚ ਗਿਆ।
ਹਾਂਜੀ ਹਾਂਜੀ।
ਉਹਦਾ ਜੁਐਲਰੀ ਉਹਨੇ ਰਾਤੀ ਇੱਥੇ ਰੱਖਤੀ।
ਐਨੇ ਜੁਐਲਰੀ
ਹਾਂਜੀ, ਅੱਛਾ।
ਇਹਦੇ 'ਚ ਆ ਲਮਕਿਆ ਜਾਂ ਤੇ ਇਹਨੂੰ ਨਜ਼ਰ ਨਹੀਂ ਆਇਆ ਵੀ ਇਹਨੂੰ ਮੈਂ ਵੇਖਾਂ,
ਧਿਆਨ ਨਹੀਂ ਹਟਣੇ
ਧਿਆਨ ਨਹੀਂ ਪਿਆ ਉਹਦਾ।
ਧਿਆਨ ਨਹੀਂ ਪਿਆ ਤੇ ਹਾਂਜੀ ਨਹੀਂ ਆਈ ਯਾਰ।
ਆ ਖੁੱਲੇ ਦੀ ਆਵਾਜ਼ ਆਈ ਨਹੀਂ, ਮਾਸਾ ਮਾਸਾ ਨਹੀਂ ਆਵਾਜ਼ ਆਈ।
ਬੂਹਾ ਬੰਦ ਹੋਣਾ ਇੱਥੇ।
ਬੂਹਾ ਬੰਦ ਸੀ, ਚੱਲ ਨਹੀਂ ਆਵਾਜ਼ ਆਈ ਯਾਰ।
ਹਾਂ, ਨਹੀਂ ਆਉਂਦਾ ਜੀ।
ਫਿਰ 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 ਜਦੋਂ ਇਹਨੇ ਆਪਣਾ ਜਿਹੜੇ ਬੈਗਾਂ 'ਚੋਂ ਉਹਨੇ ਸਮਾਨ ਕੱਢਿਆ ਸੀਗਾ, ਤਿੰਨ ਮੁੰਦਰੀਆਂ
ਹਨੇਰਾ ਸੀ ਨਾ ਚੱਲ।
ਹਾਂਜੀ
ਤੇ ਦੋ ਕੜੇ ਤੇ ਬਾਰਾਂ ਤੋਂ ਚੌਦਾਂ ਪੰਦਰਾਂ ਹਜ਼ਾਰ ਰੁਪਏ ਦਾ ਤਕਰੀਬਨ ਕੈਸ਼ ਸੀਗਾ ਤੇ ਸੌ ਪਾਊਂਡ ਹੈਗਾ ਸੀ ਯੂਕੇ ਦਾ।
ਇੰਡੀਅਨ
ਹਾਂਜੀ, ਉਹ ਤਾਂ ਘਰਾਂ 'ਚ ਪੈਸੇ ਹੁੰਦੇ ਹੀ ਆ।
ਇਧਰੋਂ ਤੋੜਿਆ, ਅਬ ਦੇਖਿਆ ਤੁਸੀਂ ਦਰਵਾਜ਼ਾ?
ਹੈਲੋ।
ਇਧਰੋਂ ਵੇਖਿਆ ਤੁਸੀਂ ਦਰਵਾਜ਼ਾ? ਇਹ ਤਾਂ ਨਹੀਂ ਨਜ਼ਰ ਆਉਂਦਾ ਪਿਆ।
ਵਿਊ।
ਰਾਤੀ ਉਹ ਬੱਤੀ ਤੋਂ ਬਗੈਰ ਹੈ ਨਾ, ਨਾਈਟ ਵਿਜ਼ਨ ਵਾਲਾ ਨਹੀਂ ਵੀ ਉਹ ਬਾਹਰਲੇ ਦਾ ਹੈਗਾ ਜਾਂ ਨਹੀਂ।
ਹਾਂਜੀ, ਨਹੀਂ, ਲਾਈਟ ਜਗਦੀ ਹੋਗੀ ਅੱਛਾ।
ਲਾਈਟ ਨਹੀਂ, ਇਹਦੇ ਚ ਲਾਈਟ ਵਾਲਾ ਨਹੀਂ ਹੈਗਾ
ਉਹਦੇ ਅੰਦਰ ਕੋਈ ਵਿਊ ਹੋਵੇ,
ਜੇ ਬਾਹਰ ਪਤਾ
ਹੈ।
ਅੰਦਰ ਕੋਈ ਵਿਊ ਹੋਵੇਗੀ
ਲੱਗ ਜਾਣਾ ਰਸੋਈ ਖੁੱਲੀ।
ਅੰਦਰ ਨਹੀਂ ਲਾਇਆ ਤੁਹਾਨੂੰ, ਬਾਹਰ ਦੀ ਹੈਗੀ ਹੈ
ਹਾਂਜੀ।
ਬਾਹਰ। ਇੱਧਰ ਇੱਧਰ ਦਾ ਵਿਊ ਦਿਖਾਇਓ, ਬਾਹਰ ਦਾ
ਤੇ ਬਾਹਰ ਦੀ ਜਿੱਥੋਂ ਮੇਨ ਹੈਗਾ ਉਹਦੀ ਵੀ ਹੈਗੀ ਹੈ।
ਔਰ ਆਹੋ, ਰਸੋਈ ਦਾ ਬੂਹਾ ਖੁੱਲ੍ਹਾ ਪਤਾ ਲੱਗ ਜਾਣਾ।
ਹੈਗਾ। ਆਪਣੇ ਸਾਹਮਣੇ ਕੈਮਰਾ ਹੈ, ਆਹ ਦਿਖਾਇਓ, ਇਹ ਸਾਹਮਣੇ ਚਿਹਰਾ ਆਇਆ ਉਹਨਾਂ ਦਾ।
ਪਿੱਛੇ ਦਾ ਕੀ ਹੈ
ਉਹਦਾ ਢੋਇਆ ਹੁੰਦਾ।
ਉਹ ਉਹਨੇ ਇਦਾਂ ਜਿੱਦਾਂ ਤੁਹਾਡੇ ਬਣੇ ਤੋਇਆ ਬਣੇ ਬਣੇ ਘਟਾ।
ਹੂੰ
ਉਹਨਾਂ ਡਰਾਇੰਗ ਰੂਮ 'ਚ ਹੋਣਾ, ਮੇਰਾ ਫੋਨ ਫੜਾਈ ਜਾ।
ਮੈਂ ਵੀ ਦੇਖਦਾ ਪਿਆ ਨਾ।
ਕੰਮ ਵਾਲੇ ਬੰਦੇ ਲੱਗ ਲੱਗੇ ਬੰਦੇ ਦੇ।
ਹੈਂ ਇਹ।
ਹੈਲੋ, ਹਾਂ,
ਇੱਧਰ ਦਾ ਵਿਊ ਵੇਖ ਲੈਂਦੇ ਸਾਰਾ, ਇੱਧਰ ਦਾ ਵਿਊ ਵੇਖ
ਉਹ ਵੇਖ, ਵਿਊ ਵੇਖਣ ਲੱਗੇ ਇੱਧਰਲਾ।
ਇਹ ਬੂਹਾ ਖੁੱਲ੍ਹਾ, ਉਹਦਾ ਫਿਰ ਮਾੜਾ ਚੱਲ ਪਿਆ।
ਹੁਣ ਜ਼ਿੰਮੇਵਾਰੀ ਬਾਅਦ ਚ ਕੋਈ ਨਹੀਂ ਉਹਦੇ ਨਾਲ ਕਹਿਣਾ ਜੀ ਮੈਂ ਕੀਤਾ ਸੀ, ਤੁਸੀਂ ਨਹੀਂ ਕੀਤਾ ਸੀ। ਹੈਂ,
ਇਸ ਬੰਦੇ ਦਾ ਮਾੜਾ ਮਿਲ ਜੇ।
ਮੈਂ ਨਾ ਤਾਂ ਹੀ ਦੇਖਣਾ, ਫੇਸ ਮਿਲ ਜੇ।
ਫੇਸ ਉਹ ਜਿਹੜਾ ਤੈਨੂੰ ਇਹਨੇ ਕੱਢਿਆ ਨਾ, ਫੇਸ ਕਲੀਅਰ ਉੱਥੇ ਹੀ ਆ।
ਨਹੀਂ, ਇੱਥੇ ਸਾਹਮਣੇ ਕਲੀਅਰ ਆਏਗਾ, ਇੱਥੇ ਵੀ ਤਾਂ।
ਜੀ ਕਿੱਥੇ ਰਹਿੰਦੇ ਤੇ ਕੀ ਮਾਮਲਾ ਹੈ ਜੀ?
ਮੇਰਾ ਨਾਮ ਤਜਿੰਦਰਜੀਤ ਸਿੰਘ ਹੈ ਜੀ। ਮੈਂ ਮਾਡਲ ਟਾਊਨ ਗਲੀ ਨੰਬਰ ਦੋ, ਇਕੱਤੀ ਨੰਬਰ ਘਰ ਹੈ ਸਾਡਾ, ਇੱਥੇ ਰਹਿੰਦੇ ਹਾਂ। ਕੱਲ੍ਹ ਰਾਤ ਨੂੰ ਸਾਡੇ ਘਰ ਕੋਈ ਢਾਈ ਪੌਣੇ ਤਿੰਨ ਵਜੇ ਦੇ ਕਰੀਬ ਚੋਰੀ ਹੋਈ ਹੈ, ਜਿਸ ਦਾ ਸਾਨੂੰ ਕਿ ਸਵੇਰੇ ਪਤਾ ਲੱਗਾ। ਜਦੋਂ ਅਸੀਂ ਉੱਠੇ ਹਾਂ ਸਾਢੇ ਕੁ ਪੰਜ ਵਜੇ, ਦੇਖਿਆ ਤਾਂ ਉਸ ਕਮਰੇ ਦੀ ਇੱਕ ਦੀ ਅਲਮਾਰੀ ਖੁੱਲ੍ਹੀ ਪਈ ਹੈ ਅਤੇ ਸਾਰਾ ਸਮਾਨ ਥੱਲੇ ਡਿੱਗਾ ਪਿਆ। ਉਹ ਮੈਂ ਜਦੋਂ ਸਾਰੇ ਪਾਸੇ ਦੇਖਿਆ ਤਾਂ ਸਾਡੀ ਬੈਕ ਸਾਈਡ ਦੇ ਰਸੋਈ ਦਾ ਦਰਵਾਜ਼ਾ, ਉਹਦੀ ਜਾਲੀ ਤੋੜ ਕੇ ਅੰਦਰ ਆਏ ਨੇ ਅਤੇ ਅੰਦਰ ਆ ਕੇ ਉਹਨਾਂ ਨੇ ਇਹ ਇਹ ਆਪਣਾ ਦੋ ਅਲਮਾਰੀਆਂ ਸਾਡੀਆਂ ਖੋਲ੍ਹੀਆਂ। ਜਿਸ ਕਮਰੇ 'ਚ ਅਸੀਂ ਸੋ ਰਹੇ ਸੀ, ਉੱਧਰਲੇ ਪਾਸੇ ਕੋਈ ਨਹੀਂ ਆਇਆ, ਦਰਵਾਜ਼ਾ ਬੰਦ ਸੀ, ਏਸੀ ਚੱਲਦਾ ਸੀ, ਨਹੀਂ ਪਤਾ ਲੱਗਾ, ਆਵਾਜ਼ ਵੂਜ਼ ਵੀ ਨਹੀਂ ਆਈ। ਅਤੇ ਉਹਦੇ 'ਚ ਮੇਰੀ ਵਾਈਫ ਦੀ ਥੋੜ੍ਹੀ ਜੁਐਲਰੀ ਹੈ, ਇੱਕ ਚੇਨ ਹੈ, ਇੱਕ ਡਾਇਮੰਡ ਦਾ ਲੋਕਟ ਸੀਗਾ, ਦਸ ਪੰਦਰਾਂ ਹਜ਼ਾਰ ਰੁਪਏ ਦੇ ਕਰੀਬ ਕੈਸ਼ ਸੀਗਾ, ਸੌ ਦੇ ਕਰੀਬ ਯੂਕੇ ਪਾਊਂਡ ਹੈਗੇ ਆ, ਮੇਰੀ ਬੇਟੀ ਆਈ ਹੋਈ ਹੈ ਯੂਕੇ ਤੋਂ। ਅਤੇ ਇੱਕ ਉਹਦੇ ਤਿੰਨ ਮੁੰਦਰੀਆਂ ਸੀਗੀਆਂ ਅਤੇ ਦੋ ਕੜੇ ਸੀਗੇ। ਅਤੇ ਮੇਰੇ ਘਰ ਕੈਮਰੇ ਵੀ ਲੱਗੇ ਹੋਏ ਆ ਵੈਸੇ, ਅਤੇ ਮੈਂ ਉਹ ਸਾਰੇ ਦੇਖਿਆ, ਇਹ ਦੋ ਵੱਜ ਕੇ ਅਤੇ ਚੁਤਾਲੀ ਮਿੰਟ 'ਤੇ ਤਿੰਨ ਜਣੇ ਸੀਗੇ। ਇਹ ਬਾਹਰੋਂ ਗਲੀ ਦੇ ਬਾਹਰੋਂ ਪਹਿਲਾਂ ਇੱਕ ਜਣਾ ਟੱਪ ਕੇ ਅੰਦਰ ਆਇਆ। ਉਹਨੇ ਪਹਿਲੇ ਬਾਹਰਲੀ ਸਾਈਡ ਤੋਂ ਸਾਡੇ ਸਾਰੇ ਦਰਵਾਜ਼ੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ। ਸਾਡੀ ਇੱਥੇ ਜੁਆਇੰਟ ਫੈਮਿਲੀ ਹੈ, ਅਸੀਂ ਤਿੰਨ ਚਾਰ ਫੈਮਲੀਆਂ ਰਹਿੰਦੇ ਹਾਂ। ਸਾਰਿਆਂ ਦੇ ਦਰਵਾਜ਼ੇ ਚੈੱਕ ਕੀਤੇ। ਉਹ ਜਦੋਂ ਉਹਨੂੰ ਕੋਈ ਉੱਧਰੋਂ ਰਸਤਾ ਨਹੀਂ ਮਿਲਿਆ, ਫਿਰ ਉਹ ਪਿਛਲੇ ਪਾਸਿਓਂ ਦੀ ਗਿਆ ਜਿੱਥੇ ਸਾਡੀ ਰਸੋਈ ਹੈ। ਬਾਕੀਆਂ ਦੀਆਂ ਵੀ ਰਸੋਈਆਂ ਤਿੰਨਾਂ ਪੁਰ ਫੈਮਲੀਜ਼ ਦੀਆਂ, ਉਹ ਵੀ ਉਹਨਾਂ ਨੇ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਨਹੀਂ ਖੁੱਲ੍ਹੀਆਂ। ਸਾਡੇ ਵਾਲੇ ਪਾਸੇ ਜਾਲੀ ਤੋੜ ਕੇ ਅਤੇ ਉਹਨਾਂ ਨੇ ਕੁੰਡੀ ਖੋਲ੍ਹ ਕੇ ਅੰਦਰ ਆਏ ਅਤੇ ਚੋਰੀ ਕੀਤੀ ਹੈ ਜੀ।
ਸੀਸੀਟੀਵੀ 'ਚ ਕਿੰਨੇ ਬੰਦੇ ਨਜ਼ਰ ਆ ਰਹੇ ਜੀ?
ਸੀਸੀਟੀਵੀ 'ਚ ਬਾਹਰ ਗੇਟ ਦੇ ਬਾਹਰ ਤਿੰਨ ਜਣੇ ਖੜ੍ਹੇ ਆ, ਪਰ ਅੰਦਰ ਟੱਪ ਕੇ ਇੱਕ ਜਣਾ ਆਇਆ।
ਹੁਣ ਕੀ ਡਿਮਾਂਡ ਕੀ ਤੁਹਾਡੀ ਜੀ?
ਡਿਮਾਂਡ ਮੇਰੀ ਇਹੀ ਹੈ, ਪੁਲਿਸ ਨੂੰ ਮੇਰੀ ਰਿਕੁਐਸਟ ਹੈ ਜੀ, ਇਹ ਮੇਰੀ ਇਹ ਸਾਰਾ ਕੁਝ ਮੈਂ ਪ੍ਰੂਫ ਤੱਕ ਤੇ ਪ੍ਰੋਵਾਈਡ ਕਰਾ ਰਿਹਾ ਵੀ ਬੰਦੇ ਇਹ ਟੱਪ ਕੇ ਆਏ ਆ, ਉਹਦੀ ਫੋਟੋ ਤੱਕ ਆ ਰਹੀ ਹੈ, ਅਤੇ ਉਹਨਾਂ ਨੂੰ ਲੱਭੋ ਅਤੇ ਮੇਰਾ ਜੋ ਨੁਕਸਾਨ ਹੋਇਆ, ਮੇਰਾ ਕੋਸ਼ਿਸ਼ ਕਰੋ ਕਿ ਉਹਨੂੰ ਰਿਕਵਰ ਕਰਾਉਣ ਦੀ ਕੋਸ਼ਿਸ਼ ਕੀਤੀ। ਮੇਰੀ ਤਾਂ ਇਹੀ ਪ੍ਰਸ਼ਾਸਨ ਕੋਲ ਡਿਮਾਂਡ ਹੈ ਜੀ।
ਆਏ ਹੋਏ ਸੀ ਜੀ।
ਇਹ ਜੀ ਕੋਠੀ ਨੰਬਰ ਇਕੱਤੀ, ਗਲੀ ਨੰਬਰ ਦੋ, ਮਾਡਲ ਟਾਊਨ ਪੈਂਦੀ ਆ। ਇਹਦੇ ਵਿੱਚ ਰਾਤ ਢਾਈ ਕੁ ਵਜੇ ਕਰੀਬ ਕੋਈ ਚੋਰੀ ਹੋਈ ਹੈ।
ਤੇ ਉਹ ਦੇਖ ਰਹੇ ਆ।
ਤੇ ਕੀ ਦੱਸਿਆ ਕਿ ਪਰਿਵਾਰਕ ਮੈਂਬਰਾਂ ਨੇ ਕੀ ਦੱਸਿਆ ਵੀ ਕਿੰਨਾ ਕੁ ਹੋਇਆ ਜੀ ਨੁਕਸਾਨ ਕੋਈ?
ਪਰਿਵਾਰਕ ਮੈਂਬਰ ਕਹਿੰਦੇ ਆ ਜੀ ਕੁਛ ਥੋੜ੍ਹਾ ਜਿਹਾ ਕੈਸ਼ ਹੈ ਦਸ ਬਾਰਾਂ ਜਾਂ ਪੰਦਰਾਂ ਹਜ਼ਾਰ ਦਾ, ਕੁਛ ਥੋੜ੍ਹਾ ਗੋਲਡ ਹੈ।
ਹੂੰ।
ਉਹ ਹੁਣ ਆਏ ਮੌਕੇ 'ਤੇ ਵੈਰੀਫਾਈ ਕਰ ਰਹੇ ਆ, ਦੇਖ ਲੈਂਦੇ ਆ ਕੇ ਜੋ ਫਿਰ ਆਪਾਂ ਚੋਰਾਂ ਨੂੰ ਲੱਭਦੇ ਹਾਂ ਅਤੇ ਕੋਸ਼ਿਸ਼ ਕਰਾਂਗੇ ਦੋ ਦੋ ਜਾਂ ਦੋ ਜਾਂ ਤਿੰਨ ਦਿਨ 'ਚ ਲੱਭ ਕੇ ਇਹਨਾਂ ਨੂੰ ਤੇ ਬੰਦੇ ਸਾਹਮਣੇ ਕੇਸ ਹੱਲ ਕਰੀਏ।
ਕੋਈ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ?
ਫੁਟੇਜ ਹੈਗੀ ਆ ਜੀ, ਦੇਖ ਰਹੇ ਹਾਂ ਆਪਾਂ। ਹੋਰ ਵੀ ਕੈਮਰੇ ਵੇਖਾਂਗੇ, ਵੇਖਣੇ ਪੈਣੇ ਕੈਮਰੇ, ਆਸੇ ਪਾਸੇ ਵੇਖਾਂਗੇ ਤੇ ਬੰਦਿਆਂ ਦੀ ਕੋਈ ਸ਼ਨਾਖਤ ਹੋਏਗੀ ਤੇ ਬੰਦੇ ਲੱਭਣਗੇ। ਟ੍ਰੇਸ ਕਰਕੇ ਆਪਾਂ ਉਹਨਾਂ ਅੰਦਰ ਜੇਲ੍ਹ 'ਚ ਦਿਆਂਗੇ।
ਠੀਕ।